ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤ ਜਿਹੜੀ ਵੀ ਪੂਰੀ ਦੁਨੀਆ ਦੇ ਵਿੱਚ ਵਸਦੀ ਹੈ, ਸਾਰਿਆਂ ਦੀ ਜਾਣਕਾਰੀ ਦੇ ਵਿੱਚ ਮੈਂ ਇੱਕ ਚੀਜ਼ ਲਿਆ ਰਿਹਾ, ਜਿਹੜਾ ਸੰਦੀਪ ਸਿੰਘ ਸਨੀ ਸੀਗਾ ਅੰਮ੍ਰਿਤਸਰ ਤੋਂ, ਜਿਹਨੇ ਸੁਧੀਰ ਸੂਰੀ ਨਾਂ ਦੇ ਸੂਰ ਨੂੰ ਸੋਧਾ ਲਾਇਆ ਸੀਗਾ, ਉਹਦੇ ਨਾਲ ਜੇਲ੍ਹ ਦੇ ਵਿੱਚ ਧੱਕਾ ਹੋ ਰਿਹਾ ਹੈ। ਪੁਲਿਸ ਦੀ ਜਿਹੜੀ ਜਿਹੜੀ ਵੀ ਪੁਲਿਸ ਸਟੋਰੀ ਬਣਾਉਂਦੀ ਹੈ, ਜਿਹੜੀ ਵੀ ਐਫ ਆਈ ਆਰ ਬਣਾਉਂਦੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜਿਹੋ ਜਿਹਾ ਪੰਜਾਬ ਪੁਲਿਸ ਦਾ ਸੁਭਾਅ ਰਿਹਾ, ਉਹਨਾਂ ਨੇ ਕਿਵੇਂ ਫੇਕ ਐਨਕਾਊਂਟਰ ਕਰਕੇ, ਫੇਕ ਸਟੋਰੀਆਂ ਬਣਾ ਕੇ ਕਿੰਨੇ ਕੁ ਝੂਠੇ ਪਰਚੇ ਕਰੇ ਨੇ। ਜਿਹੜੀ ਪੰਜਾਬ ਪੁਲਿਸ ਹੈ, ਇਹ ਕੰਮ ਦੇ ਵਿੱਚ ਪੂਰੀ ਐਕਸਪਰਟ ਹੈ। ਭਲਾ ਬਾਅਦ ਚੋਂ ਆ ਕੇ ਜਿਵੇਂ ਭਾਵੇਂ ਇਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ ਵੀ ਸਟੋਰੀ ਜਦ ਕੋਰਟ ਦਾ ਪ੍ਰੋਸੈਸ ਚੱਲਦਾ, ਪਰ ਬਹੁਤਿਆਂ ਦੇ ਵਿੱਚ ਇਹ ਕਾਮਯਾਬ ਹੋ ਜਾਂਦੇ ਨੇ, ਕਿਉਂਕਿ ਜਿਹੜੇ ਬਹੁਤੇ ਲੋਕ ਨੇ ਉਹ ਗਰੀਬ ਘਰਾਂ ਦੇ ਵਿੱਚੋਂ ਨੇ, ਉਹ ਜਿਹੜੇ ਕੇਸ ਸਹੀ ਤਰੀਕੇ ਨਾਲ ਨਹੀਂ ਲੜ ਸਕਦੇ, ਇੰਨਾ ਜਿਹੜਾ ਕਾਨੂੰਨੀ ਪ੍ਰੋਸੈਸ ਆ ਉਹ ਨਹੀਂ ਅਪਣਾ ਸਕਦੇ। ਹੁਣ ਪੰਜਾਬ ਪੁਲਿਸ ਨੇ ਸਾਰੇ ਟੀਵੀ ਚੈਨਲਾਂ ਦੇ ਉੱਪਰ ਇੱਕ ਖਬਰ ਜਿਹੜੀ ਨਸ਼ਰ ਹੋ ਰਹੀ ਹੈ, ਉਹ ਇਹ ਹੋ ਰਹੀ ਹੈ ਵੀ ਸੰਦੀਪ ਸਿੰਘ ਸਨੀ, ਜਿਹਨੇ ਕਿ ਸੁਧੀਰ ਸੂਰੀ ਦਾ ਕਤਲ ਕਰਿਆ ਸੀਗਾ, ਉਹਨੇ ਤਿੰਨ ਪੁਲਿਸ ਅਫਸਰਾਂ ਦੇ ਉੱਪਰ ਜਾਨਲੇਵਾ ਹਮਲਾ ਕਰਿਆ। ਹੁਣ ਜਿਹੜੀ ਜੇਲ੍ਹ ਹੈ, ਜੇਲ੍ਹ ਦੇ ਵਿੱਚ ਕੋਈ ਕੈਮਰਾ, ਕੋਈ ਪ੍ਰੂਫ ਹੋਵੇ ਜਿਹਦੇ ਸੰਦੀਪ ਸਿੰਘ ਸਨੀ ਨੇ ਹਮਲਾ ਕਰਿਆ। ਇਹ ਪੁਲਿਸ ਵੱਲੋਂ ਝੂਠੀਆਂ ਸਟੋਰੀਆਂ ਫੈਲਾਈਆਂ ਜਾ ਰਹੀਆਂ ਨੇ। ਪੰਜਾਬ ਪੁਲਿਸ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਜਿਹੜੀਆਂ ਸਟੋਰੀਆਂ ਬਣਾਉਣ ਦੇ ਵਿੱਚ ਪੂਰੀ ਐਕਸਪਰਟ ਹੈ। ਇੱਕ ਪੰਜਾਬ ਪੁਲਿਸ ਦੇ ਜਿਹੜੇ ਬਦਨਾਮ ਅਫਸਰ ਨੇ, ਜਿਹੜੇ ਬੁੱਚੜ ਨੇ, ਜਿਹੜੀਆਂ ਕਾਲੀਆਂ ਭੇਡਾਂ ਨੇ, ਜਿਨ੍ਹਾਂ ਨੇ ਕਿਸੇ ਦਾ ਧੀ ਪੁੱਤ ਮਾਰਨ ਲੱਗੇ ਕਦੇ ਕਿਰਕ ਨਹੀਂ ਕਰੀ, ਉਹਨਾਂ ਨੇ ਪਤਾ ਨਹੀਂ ਕਿੰਨੇ ਕੁ ਮੁੰਡੇ ਮਾਰਤੇ। ਸਿਰਫ ਇੱਕ ਕੇਸ ਦੇ ਵਿੱਚ ਇਹਨਾਂ ਨੂੰ ਸਜ਼ਾ ਹੋਈ ਹੈ। ਇਹਨਾਂ ਬੁੱਚੜਾਂ ਨੇ ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੀਆਂ ਜਿਹੜੀਆਂ ਕੁੱਖਾਂ ਨੇ ਉਹ ਇਹਨਾਂ ਨੇ ਖਾਲੀ ਕਰੀਆਂ ਨੇ। ਉਹੋ ਜਿਹੇ ਬਦਮਾਸ਼ ਬੰਦੇ ਇਹਦੇ ਨਾਲ, ਸੰਦੀਪ ਸਿੰਘ ਸਨੀ ਦੇ ਨਾਲ ਰੱਖੇ ਕਿਉਂ ਗਏ? ਉਹਨਾਂ ਨੇ ਪੰਜਾਬ ਪੁਲਿਸ ਦੀ ਕੀ ਟਰੈਪ ਹੈ, ਇਹ ਸਾਰਾ ਕੁਝ ਸਮਝ ਤੋਂ ਬਾਹਰ ਹੈ। ਜਿੰਨਾ ਕਿ ਮੈਨੂੰ ਸੁਣਨ ਦੇ ਵਿੱਚ ਆਇਆ, ਸੰਦੀਪ ਸਿੰਘ ਦੇ ਭਰਾ ਨੇ ਦੱਸਿਆ ਵੀ ਸੰਦੀਪ ਸਿੰਘ ਕਹਿ ਰਿਹਾ ਮੈਂ ਬਹੁਤ ਬੁਰੀ ਤਰ੍ਹਾਂ ਜ਼ਖਮੀ ਹਾਂ। ਇਹਨਾਂ ਨੇ ਪੰਜਾਬ ਪੁਲਿਸ ਵਾਲਿਆਂ ਨੇ ਕੀ ਟਰੈਪ ਕਰਿਆ? ਕਿਉਂਕਿ ਉਹਦੀ ਜਿਹੜੀ ਜ਼ਮਾਨਤ ਦੀ ਤਿੰਨ ਸੌ ਦੋ ਦੇ ਸੁਧੀਰ ਸੂਰੀ ਵਾਲੇ ਕੇਸ ਦੇ ਵਿੱਚ ਉਹਦੀ ਹੁਣ ਜ਼ਮਾਨਤ ਦੀ ਜਿਹੜੀ ਐਪਲੀਕੇਸ਼ਨ ਉਹ ਲੱਗਣੀ ਸੀਗੀ। ਪੰਜਾਬ ਪੁਲਿਸ ਉਹਨੂੰ ਨਹੀਂ ਚਾਹੁੰਦੀ ਵੀ ਉਹ ਜਿਹੜਾ ਸਿੰਘ ਹੈ ਜਿਹਨੇ ਸੋਧਾ ਲਾਇਆ ਉਹ ਬਾਹਰ ਆਵੇ। ਉਹਨੂੰ ਉਲਝਾਉਣ ਦੇ ਮਾਰਿਆਂ ਨੇ ਉਹਨੂੰ ਹੀ ਉਹਦੀ ਉਹ ਆਪ ਹੀ ਕੁੱਟਮਾਰ ਕਰਤੀ। ਉਹ ਜਿਹੜੇ ਬਦਨਾਮ ਪੁਲਿਸ ਵਾਲੇ ਨੇ, ਉਹਨਾਂ ਨੇ ਆਪ ਹੀ ਆਪਣੇ ਆਪਣੇ ਆਪ ਕੁਛ ਮਾਰ ਕੇ ਉਹਨਾਂ ਨੇ ਸਾਰਾ ਜਿਹੜਾ ਇਲਜ਼ਾਮ ਹੈ ਉਹ ਸੰਦੀਪ ਸਿੰਘ ਦੇ ਉੱਪਰ ਲਾਤਾ। ਸੋ ਮੈਂ ਕਹਿੰਦਾ ਇਹਦੀ ਬੜੀ ਜਿਹੜੀ ਜਾਂਚ ਹੈ ਕਿਸੇ ਨਿਰਪੱਖ ਏਜੰਸੀ ਤੋਂ ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਪੁਲਿਸ ਦੇ ਉੱਪਰ ਇੱਕ ਪਰਸੈਂਟ ਵੀ ਭਰੋਸਾ ਨਹੀਂ ਕਰਿਆ ਜਾ ਸਕਦਾ। ਮੈਂ ਕਹਿੰਦਾ ਹਾਈ ਕੋਰਟ ਨੂੰ ਕਿਸੇ ਰਿਟਾਇਰ ਜੱਜ ਤੋਂ ਜਾਂ ਕਿਸੇ ਸੀਬੀਆਈ ਤੋਂ ਇਸ ਕੇਸ ਦੀ ਪੂਰੀ ਇਨਵੈਸਟੀਗੇਸ਼ਨ ਕਰਾਉਣੀ ਚਾਹੀਦੀ ਹੈ, ਪਹਿਲਾ ਹਮਲਾ ਕਿਹਨੇ ਕਰਿਆ, ਕਿਹਨੇ ਕਿਹਨੂੰ ਉਕਸਾਇਆ। ਸੋ ਮੈਂ ਸਾਰੀ ਸਿੱਖ ਸੰਗਤ ਨੂੰ ਇਹੀ ਬੇਨਤੀ ਕਰਦਾ, ਤੇ ਕੱਲ ਤੱਕ ਇਹ ਰਿਪੋਰਟ ਸੀਗੀ ਵੀ ਉਹਨੂੰ ਨਾ ਵਕੀਲ ਨੂੰ ਮਿਲਣ ਦਿੱਤਾ ਜਾ ਰਿਹਾ, ਨਾ ਉਹਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਦਿੱਤਾ ਜਾ ਰਿਹਾ। ਤੇ ਅਸੀਂ ਸਿੱਖ ਕਿਵੇਂ ਕਹਿ ਦਈਏ ਵੀ ਇਹ ਦੇਸ਼ ਸਾਡਾ ਆਪਣਾ? ਕਦ ਤੱਕ ਸਾਡੇ ਨਾਲ ਧੱਕਾ ਹੋਊਗਾ? ਹਰ ਚੀਜ਼ ਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ। ਕਿਤੇ ਅੰਮ੍ਰਿਤਪਾਲ ਨਾਲ ਨਜਾਇਜ਼ ਹੋ ਰਹੀ ਹੈ, ਕਿਤੇ ਸਾਡੇ ਜਿਹੜੇ ਸਿੰਘ ਨੇ ਚਾਲੀ ਚਾਲੀ ਸਾਲ ਤੋਂ ਸਜ਼ਾ ਭੁਗਤ ਕੇ ਹਜੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ, ਸਾਡੇ ਪੰਜਾਬ ਦੇ ਪਾਣੀਆਂ ਦੀ ਲੁੱਟ ਹੋ ਰਹੀ ਹੈ, ਜੇ ਅਸੀਂ ਬੋਲਦੇ ਹਾਂ ਤਾਂ ਸਾਡੇ ਤੇ ਪਰਚੇ ਹੁੰਦੇ ਨੇ। ਸੋ ਸਰਕਾਰ ਨੂੰ, ਜਿਹੜੇ ਵੀ ਸਲਾਹਕਾਰ ਨੇ ਸਰਕਾਰਾਂ ਦੇ, ਉਹਨਾਂ ਨੂੰ ਇਹ ਚੀਜ਼ ਸਮਝ ਆਣੀ ਚਾਹੀਦੀ ਹੈ ਵੀ ਜਿਹੜੀ ਜਨਤਾ ਇਹਨੂੰ ਕਿਸੇ ਹੱਦ ਤੱਕ ਦਬਾਇਆ ਜਾ ਸਕਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਸ਼੍ਰੀਲੰਕਾ ਦੇ ਵਿੱਚ ਜਿਹੜਾ ਕੁਝ ਹੋਇਆ ਦੇਸ਼ ਦੇ ਵਿੱਚ, ਉਹਦੀ ਬਾਅਦ ਚੋਂ ਬੰਗਲਾਦੇਸ਼ ਦੇ ਵਿੱਚ ਕੀ ਹੋਇਆ, ਪਾਕਿਸਤਾਨ ਦੇ ਵਿੱਚ ਕੀ ਹੋਇਆ, ਨੇਪਾਲ ਦੇ ਵਿੱਚ ਕੀ ਹੋਇਆ। ਜੇ ਤਾਂ ਸਰਕਾਰਾਂ ਏਜੰਸੀਆਂ ਚਾਹੁੰਦੀਆਂ ਨੇ ਭਾਰਤ ਦੇ ਵਿੱਚ ਵੀ ਇਹ ਕੁਝ ਹੋਵੇ, ਫਿਰ ਤਾਂ ਉਹ ਵਧੀਆ ਸਿਸਟਮ ਤੇ ਚੱਲ ਰਹੇ ਨੇ। ਹੋਰ ਇਹਨਾਂ ਨੂੰ, ਸਾਨੂੰ ਸਿੱਖਾਂ ਨੂੰ ਹੋਰ ਕੁੱਟਮਾਰ ਕਰਨੀ ਚਾਹੀਦੀ ਹੈ, ਸਾਡੇ ਨਾਲ ਹੋਰ ਧੱਕਾ ਕਰਨਾ ਚਾਹੀਦਾ, ਸਾਡੀ ਸ਼੍ਰੀ ਸਾਹਿਬ, ਸਾਡੇ ਕਿਰਪਾਨ, ਕੜੇ, ਇਹ ਸਾਰੇ ਸਰਕਾਰ ਨੂੰ ਬੈਨ ਕਰਨੇ ਚਾਹੀਦੇ ਨੇ। ਜੇਕਰ ਸਰਕਾਰ ਚਾਹੁੰਦੀ ਹੈ ਸਿੱਖ ਭਾਰਤ ਦੇ ਨਾਲ ਰਹਿਣ, ਸਿੱਖਾਂ ਨੂੰ ਇਨਸਾਫ ਮਿਲੇ, ਤਾਂ ਸਰਕਾਰ ਨੂੰ ਇਹ ਸਾਰੀਆਂ ਚੀਜ਼ਾਂ ਵਿਚਾਰਨੀਆਂ ਚਾਹੀਦੀਆਂ ਨੇ। ਜਿੱਥੇ ਵੀ ਸਰਕਾਰ ਸਿੱਖਾਂ ਨਾਲ ਧੱਕਾ ਹੋਇਆ ਉਹਨੂੰ ਦੁਬਾਰਾ ਵਿਚਾਰਨਾ ਚਾਹੀਦਾ। ਪੰਜਾਬ ਦੇ ਪਾਣੀਆਂ ਦੀ ਲੁੱਟ ਬੰਦ ਹੋਣੀ ਚਾਹੀਦੀ ਹੈ। ਜਿੰਨੇ ਵੀ ਸਿੰਘ ਨੇ ਸਾਰੇ ਜੇਲ੍ਹਾਂ ਦੇ ਵਿੱਚ ਬੰਦ ਨੇ, ਸਾਰਿਆਂ ਨੂੰ ਛੱਡ ਕੇ ਤੇ ਸਿੱਖ ਕੌਮ ਤੋਂ ਮਾਫੀ ਮੰਗਣੀ ਚਾਹੀਦੀ ਹੈ ਵੀ ਅਸੀਂ ਜਿਹੜਾ ਹੁਣ ਤੱਕ ਤੁਹਾਡੇ ਨਾਲ ਆਇਆ, ਤੁਹਾਡੇ ਨਾਲ ਧੱਕਾ ਕੀਤਾ, ਤਾਂ ਹੀ ਕੋਈ ਹੱਲ ਹੀਲਾ ਬਣਦਾ, ਨਹੀਂ ਤਾਂ ਜਿਹੜੇ ਹਾਲਾਤ ਨੇ ਮੈਨੂੰ ਭਾਰਤ ਦੇ ਵੀ ਇਹੋ ਜਿਹੇ ਹੀ ਲੱਗਦੇ ਨੇ, ਕਿਉਂਕਿ ਇੰਨਾ ਕੁ ਗਰੀਬਾਂ ਨਾਲ ਧੱਕਾ ਹੋ ਰਿਹਾ, ਇਕੱਲਾ ਸਿੱਖਾਂ ਨਾਲ ਨਹੀਂ ਧੱਕਾ ਹੋ ਰਿਹਾ, ਜਿਹੜੇ ਮੈਂ ਕਈ ਹਿੰਦੂ ਵੀ ਦੇਖੇ ਨੇ ਉਹਨਾਂ ਨਾਲ ਵੀ ਬਹੁਤ ਧੱਕਾ ਹੋ ਰਿਹਾ। ਕਿਉਂਕਿ ਜਿਹੜੀ ਸਰਕਾਰ ਹੈ ਸਾਡੀ ਸਰਕਾਰ ਤਾਂ ਹੈ ਹੀ ਨਹੀਂ। ਜਿੰਨੀ ਦੇਰ ਜਦ ਸਰਕਾਰ ਬਣਦੀ ਹੈ ਸਿਰਫ ਸਾਡੀ ਵੋਟ ਦੀ ਲੋੜ ਪੈਂਦੀ ਹੈ, ਉਹਦੀ ਬਾਅਦ ਚ ਉਹਨੂੰ ਕਾਰਪੋਰੇਟ ਜਿਹੜੇ ਘਰਾਣੇ ਨੇ ਉਹੀ ਸਰਕਾਰ ਨੂੰ ਚਲਾਉਂਦੇ ਨੇ, ਉਹ ਆਪਣਾ ਬਿਜ਼ਨਸ ਗਰੋ ਕਰ ਰਹੇ ਨੇ। ਜਨਤਾ ਦੇ ਨਾਲ ਜਿਹੜਾ ਵੀ ਕੁਝ ਹੋ ਰਿਹਾ ਹੈ ਉਹਨੂੰ ਕੋਈ ਮਾਈਂਡ ਨਹੀਂ ਕਰ ਰਿਹਾ। ਜੇਕਰ ਭਾਰਤ ਸਰਕਾਰ ਚਾਹੁੰਦੀ ਹੈ ਪਾਕਿਸਤਾਨ ਵਾਲਾ, ਨੇਪਾਲ ਵਾਲਾ, ਸ਼੍ਰੀਲੰਕਾ ਵਾਲਾ, ਬੰਗਲਾਦੇਸ਼ ਵਾਲਾ ਹਾਲ ਭਾਰਤ ਦੇ ਵਿੱਚ ਨਾ ਹੋਵੇ, ਸਰਕਾਰ ਨੂੰ ਇਹ ਸਾਰੀਆਂ ਚੀਜ਼ਾਂ ਵਿਚਾਰਨੀਆਂ ਚਾਹੀਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।